ਅਸੀਂ ਬਾਈ ਮਨਜੋਤ ਨਾਲ ਰਲ ਕੇ ਸੇਵਾ ਕਰਦੇ ਹਾਂ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜੱਦੀਵਾਲ। ਇਹਨਾਂ ਦਾ ਉੱਥੇ ਵੀ ਆਸ਼ਰਮ ਬਣਿਆ ਹੋਇਆ। ਤੇ ਪਿਛਲੇ ਸਾਲ ਜਦੋਂ ਅਸੀਂ ਸੇਵਾ ਕਰਦੇ ਸੀਗੇ, ਕਿਸ਼ਤੀਆਂ ਅਸੀਂ ਹਵਾ ਕੱਢ ਕੇ ਭਰਦੇ ਹੁੰਦੇ ਪੰਪਾਂ ਦੇ ਨਾਲ। ਮਨਜੋਤ ਬਾਈ ਨੇ ਮੈਨੂੰ ਇੱਕ ਦਿਨ ਪਹਿਲਾਂ ਵੀ ਦੱਸੀ ਬਾਹਰ ਜਦੋਂ ਮੈਂ ਬੈਠਾ ਸੀ ਗੱਲ, ਕਹਿੰਦਾ ਭਾਨੇ ਇਸ ਵਾਰੀ ਕਹਿੰਦਾ ਆਪਾਂ ਨੂੰ ਆਹ ਸੋਕਾ ਦਾ ਲੇਲੈਂਡ ਦਾ ਕਹਿੰਦਾ ਜਿਹੜਾ ਕਿ ਵੱਡਾ ਟਰੱਕ ਆ ਜਿਹੜਾ ਉਹ ਭੇਟ ਕੀਤਾ ਗਿਆ ਗਿੱਲ ਸਾਹਿਬ ਵੱਲੋਂ ਅਮਰੀਕਾ ਤੋਂ। ਉਹਨਾਂ ਕੇ 13-13 ਦੇ ਨਾਲ ਜਿਹੜਾ ਕਿ ਮਸ਼ਹੂਰ ਨੇ।
ਹਾਂਜੀ।
ਕੀ ਨਾਮ ਹੈ?
ਗਿੱਲ ਬ੍ਰਦਰ 13।
ਗਿੱਲ 13-13 ਦੇ ਨਾਲ ਮਸ਼ਹੂਰ ਨੇ ਕਿ ਅਮਰੀਕਾ ਦੇ ਵਿੱਚ। ਅੱਜ ਇਸ ਤੋਂ ਵੱਡੀ ਜਿਹੜੀ ਇਹਨਾਂ ਨੇ ਕਿ ਹੋਰ ਇੱਕ ਸੇਵਾ ਕੀਤੀ ਆ ਕਿ ਪਿੱਛੇ ਖੜਾ ਕਾਫੀ ਮਹਿੰਗਾ ਜਿਹੜਾ ਕਿ ਪਿੱਕਾ ਹੈ, ਹਾਈਲੈਕਸ ਦਾ, ਟੋਇਟਾ ਦਾ ਪਿੱਕਾ ਹੈ। ਅੱਜ ਇਹ ਸੰਸਥਾ ਨੂੰ ਗਿੱਲ ਸਾਹਿਬ ਦੇ ਕੇ ਚੱਲੇ ਨੇਗੇ। ਮਾੜਾ ਜਿਹਾ ਅੱਗੇ ਹੋ ਜਾਓ ਜੀ। ਤੇ ਅਸੀਂ ਨੌਜਵਾਨ ਤੇ ਬਾਈ ਮਨਜੋਤ ਖੜੇ ਨੇਗੇ। ਪਹਿਲੇ ਦਿਨ ਤੋਂ ਲੈ ਕੇ ਜਦੋਂ ਪਾਣੀ ਆਇਆ, ਉਦਣ ਤੋਂ ਲੈ ਕੇ ਹੀ ਜਦੋਂ ਬਾਈ ਮਨਜੋਤ ਸੇਵਾ ਦੇ ਵਿੱਚ ਲੱਗੇ ਹੋਏ ਨੇਗੇ। ਆਪਾਂ ਇੱਕੋ ਹੀ ਗੱਲ ਕਹਿਣੇ ਆ ਵੀ ਜਿਹੜੀ ਦਰਿਆਵਾਂ ਦੇ ਵਿੱਚ ਜਿਹੜੀ ਕਿਸਾਨਾਂ ਨੇ ਫਸਲਾਂ ਬੀਜੀਆਂ ਨੇਗੀਆਂ, ਦਰਿਆ ਸਾਫ਼ ਨਹੀਂ ਹੈਗੇ, ਇਸ ਕਰਕੇ ਜਿਹੜੇ ਹੜ੍ਹ ਆਏ ਨੇਗੇ। ਇਹਦੇ ਲਈ ਪੂਰਨ ਤੌਰ ਤੇ ਅੱਗੇ ਤੁਹਾਨੂੰ ਗੱਲਬਾਤ ਖੁੱਲ੍ਹ ਕੇ ਦੱਸਾਂਗੇ, ਕਿਉਂਕਿ ਇਹ ਜਿਹੜੀ ਅਸਲ ਦੇ ਵਿੱਚ ਜ਼ਮੀਨ ਦੇ ਮਾਲਕ ਇਹ ਸਾਡੇ ਭਰਾ ਨੇਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡਾ ਪ੍ਰੋਗਰਾਮ ਉਲੀਕਣ ਲਈ ਜਾ ਰਹੇ ਨੇਗੇ, ਜਿਹਦੇ ਵਿੱਚ ਸਾਡਾ ਮੇਰਾ ਪੂਰਾ ਸਮਰਥਨ ਆ, ਪੂਰਾ ਸਾਥ ਹੈ। ਕਿਉਂਕਿ ਜਿਹੜੀ ਅੱਜ ਮੁੱਦਿਆਂ ਦੀ ਗੱਲ ਹੋ ਸਕਦੀ ਆ, ਉਹ ਕੱਲ੍ਹ ਨਹੀਂ ਹੋ ਸਕਦੀ। ਅੱਜ ਲੋੜ ਆ ਸਮੇਂ ਦੀ ਕਿ ਅਸੀਂ ਉਹ ਮੁੱਦਿਆਂ ਦੀ ਗੱਲ ਕਰੀਏ। ਇਹਨਾਂ ਦੀਆਂ ਸਾਰੀਆਂ ਜਿਹੜੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇਗੀਆਂ। ਇਸ ਕਰਕੇ ਹੜ੍ਹ ਪੀੜਤ ਜਿਹੜੀ ਜਥੇਬੰਦੀ ਹੈ, ਇਹਦੇ ਵੱਲੋਂ ਆਉਣ ਵਾਲੇ ਦਿਨਾਂ ਵਿੱਚੋਂ ਵੱਡਾ ਪ੍ਰੋਗਰਾਮ ਦਿੱਤਾ ਜਾ ਰਿਹਾ ਕਿ ਇਹਨਾਂ ਦਾ ਜਿਹੜਾ ਪੱਕਾ ਹੱਲ ਹੋਵੇ। ਪੱਕਾ ਹੱਲ ਕੀ ਚਾਹੁੰਦੇ ਨੇਗੇ ਇਹ, ਉਹਦੇ ਲਈ ਪ੍ਰਧਾਨ ਸਾਹਿਬ ਜਿਹੜੀ ਪੂਰਨ ਤੌਰ ਤੇ ਤੁਹਾਨੂੰ ਗੱਲਬਾਤ ਦੱਸਣਗੇ। ਪਰ ਮੈਂ ਅਗਲੇ ਦਿਨਾਂ ਦੇ ਵਿੱਚ ਬੇਨਤੀ ਕਰਦਾ ਵੀ ਜਿਹੜੀ ਇਹਨਾਂ ਦੀ ਕਾਲ ਹੈ, ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੇ ਹੀ ਨੌਜਵਾਨਾਂ ਨੂੰ, ਇਹ ਸਾਰੇ ਉਹ ਪੀੜਤ ਲੋਕ ਖੜੇ ਨੇਗੇ, ਸਾਰੇ ਕਿਸਾਨ ਭਰਾ ਖੜੇ ਨੇਗੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਅਸੀਂ ਇਹ ਪੂਰਨ ਤੌਰ ਤੇ ਸਮਰਥਨ ਦਈਏ। ਪ੍ਰਧਾਨ ਸਾਹਿਬ, ਜਿਹੜੀ ਇਹ ਪੂਰੀ ਗੱਲਬਾਤ ਤੁਸੀਂ ਕੀ ਹੈ, ਜਿਹੜੀ ਤੁਹਾਡੀ ਜਥੇਬੰਦੀ ਬਣੀ ਹੋਈ ਆ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਕੀ ਜਿਹੜਾ ਸੰਘਰਸ਼ ਵਿੱਢਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਤੁਸੀਂ ਸਾਡੀ ਅੱਜ ਆਵਾਜ਼ ਚੁੱਕਣ ਵਾਸਤੇ ਸਾਡੇ ਇੱਥੇ ਪਿੰਡ ਆਏ ਹੋ, ਰਾਜਲਕੇ। ਇਹ ਪੱਟੀ ਹਲਕੇ ਦਾ ਪਿੰਡ ਹੈ ਜੀ। ਮੈਂ ਦੱਸਣਾ ਚਾਹੁੰਦਾ ਪੰਜਾਬ ਦੇ ਵਾਸੀਆਂ ਨੂੰ ਵੀ ਜਿੰਨੀ ਵੀ ਪੰਜਾਬ ਦੇ ਵਿੱਚ ਜ਼ਮੀਨ ਤੁਸੀਂ ਦਰਿਆਵਾਂ ਦੇ ਥੱਲੇ ਦੇਖਦੇ ਹੋ, ਪਾਣੀ ਚੱਲਦਾ ਹੋਇਆ ਦੇਖ ਰਹੇ ਹੋ, ਇਹ ਸਾਰੇ ਕਿਸਾਨਾਂ ਦੀ ਮਲਕੀਅਤ ਜ਼ਮੀਨ ਆ, ਦਾਦਿਆਂ ਪੜਦਾਦਿਆਂ ਦੀ ਜ਼ਮੀਨ ਆ। ਹੋਇਆ ਕੀ ਆ ਵੀ ਪਿਛਲੇ ਲੰਮੇ ਸਮੇਂ ਤੋਂ, 1947 ਤੋਂ ਗੱਲ ਕਰੀਏ, ਜਦੋਂ ਦੇਸ਼ ਆਜ਼ਾਦ ਹੋਇਆ ਹੈ, ਉਸ ਟਾਈਮ ਤੋਂ ਬਾਅਦ ਇੱਕ ਹਰੀਕੇ ਹੈੱਡ ਦਾ ਨਿਰਮਾਣ ਕੀਤਾ ਗਿਆ, ਜਿਹਦੀ ਇਹ ਮਾਰ ਪੈ ਰਹੀ ਹੈ ਕਿਸਾਨਾਂ ਨੂੰ। ਇਹ ਉਹ ਹੈੱਡ ਦਾ ਨਿਰਮਾਣ ਇੱਕ ਚੰਗੀਆਂ ਜ਼ਮੀਨਾਂ ਦੇ ਵਿੱਚ ਕੀਤਾ ਗਿਆ ਔਰ ਉਸ ਵਾਸਤੇ ਜ਼ਮੀਨ ਐਕਵਾਇਰ ਕੀਤੀ ਗਈ 6500 ਏਕੜ ਦੇ ਕਰੀਬ, ਔਰ ਉੱਥੇ ਹਰੀਕੇ ਹੈੱਡ ਬਣਿਆ। ਹਰੀਕੇ ਹੈੱਡ ਬਣਨ ਦਾ ਇੱਕੋ ਇੱਕ ਮਕਸਦ ਸੀ ਇੰਦਰਾ ਕਨਾਲ ਨਹਿਰ ਬਣਨੀ, ਜੋ ਰਾਜਸਥਾਨ ਨੂੰ ਮਨਾਂ ਮੂੰਹੀਂ ਪਾਣੀ ਜਾ ਰਿਹਾ ਸਾਡੇ ਪੰਜਾਬ ਦਾ। ਮੇਰੇ ਪੰਜਾਬ ਵਾਸੀਓ, ਇਹ ਪਾਣੀ ਜਿਹੜਾ ਸਾਨੂੰ ਸਿਰਫ ਡੁੱਬਣ ਵਾਸਤੇ ਆ, ਪੰਜਾਬ ਵਾਸਤੇ ਹੈ ਨਹੀਂ ਪਾਣੀ। ਜੇ ਸਾਨੂੰ ਫਸਲਾਂ ਵੀ ਅਸੀਂ ਸਿੰਚਾਈ ਕਰਨੀ ਫਸਲਾਂ ਦੀ, ਤਾਂ ਉਸ ਵਾਸਤੇ ਅਸੀਂ ਬੋਰਾਂ ਦੇ ਬੋਰ ਕਰਾ ਕੇ ਆਪਦਾ ਪਾਣੀ ਧਰਤੀ ਵਿੱਚੋਂ ਖਤਮ ਕਰ ਰਹੇ ਹਾਂ, ਪਰ ਸਾਨੂੰ ਪਾਣੀ ਨਹਿਰਾਂ ਦਾ ਸਿੰਚਾਈ ਵਾਸਤੇ ਨਹੀਂ ਦਿੱਤਾ ਜਾਂਦਾ, ਕਿਉਂਕਿ ਜਦੋਂ ਹਰੀਕੇ ਹੈੱਡ ਨਿਰਮਾਣ ਹੋ ਗਿਆ, ਇਸ ਨੂੰ ਬੰਨ੍ਹ ਲਾਉਣੇ ਪਏ ਔਰ ਬੰਨ੍ਹਾਂ ਦੇ ਅੰਦਰ ਜਿਹੜੇ ਦੋ 2% ਲੋਕ ਬੰਨਾਂ ਦੇ ਅੰਦਰ ਕਿਸਾਨ ਆ ਗਏ, ਉਹ ਵਿਚਾਰੇ ਹਮੇਸ਼ਾ ਲਈ ਇਹ ਸੰਤਾਪ ਦਾ ਜਿਹੜਾ ਭੋਗ ਰਹੇ ਨੇ ਵੀ ਉਹਨਾਂ ਦੀਆਂ ਫਸਲਾਂ ਵੀ ਮਾਰੀਆਂ ਜਾਂਦੀਆਂ ਔਰ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਇੱਕ ਵੀ ਮਰਲਾ ਕਿਤੇ ਕੋਈ ਦਰਿਆ ਨਾਮ ਦੀ ਚੀਜ਼ ਨਹੀਂ ਹੈਗੀ। ਕਿਤੇ ਮੈਪ ਦਿਖਾ ਦੇ ਕੋਈ ਨਕਸ਼ੇ ਦੇ ਵਿੱਚ, ਜਿਵੇਂ ਨਹਿਰਾਂ ਲੀਕੀਆਂ ਹੁੰਦੀਆਂ ਜਾਂ ਕੋਈ ਸੜਕਾਂ ਬਣੀਆਂ ਹੁੰਦੀਆਂ, ਇੱਕ ਵੀ ਥਾਂ ਤੇ ਕਿਤੇ ਜਿਹੜੀ ਜਗ੍ਹਾ ਪੰਜਾਬ ਦੇ ਵਿੱਚ ਦਰਿਆ ਦੀ ਨਹੀਂ ਹੈਗੀ। ਸੋ ਸਾਡੀਆਂ ਮਲਕੀਅਤ ਜ਼ਮੀਨਾਂ ਦੇ ਵਿੱਚ ਸਰਕਾਰ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਧੱਕਾ ਕਰਕੇ ਪਾਣੀ ਨਜਾਇਜ਼ ਕਬਜ਼ਾ ਕਰਕੇ ਛੱਡਿਆ ਹੋਇਆ। ਸਾਡੇ ਕਿਸਾਨ ਜਿਹੜੇ 40-40 ਕਿੱਲਿਆਂ ਦੇ ਮਾਲਕ ਸੀ, ਅੱਜ ਦਿਹਾੜੀ ਕਰਨ ਨੂੰ ਮਜਬੂਰ ਕੀਤੇ ਹੋਏ ਨੇ। ਕਿਉਂ ਨਹੀਂ ਕੀਤਾ ਜਾ ਸਕਦਾ? ਜਿਵੇਂ ਵੱਡੇ ਵੱਡੇ ਦੇਖੋ ਹੁਣ ਭਾਰਤਮਾਲਾ ਤਹਿਤ ਜਿਹੜੇ ਰੋਡ ਬਣ ਰਹੇ, ਉਹਨਾਂ ਵਾਸਤੇ ਜ਼ਮੀਨ ਐਕਵਾਇਰ ਹੋ ਸਕਦੀ ਆ। ਕੀ ਗੱਲ, ਸਰਕਾਰ ਨੇ ਪਾਣੀ ਛੱਡਣਾ ਹੈ, ਜ਼ਿੰਮੇਵਾਰੀ ਬਣਦੀ, ਉਸ ਵਾਸਤੇ ਕਿਉਂ ਨਹੀਂ ਜ਼ਮੀਨ ਐਕਵਾਇਰ ਕੀਤੀ ਗਈ? ਇਸ ਲਈ ਸੋ ਪੱਕਾ ਹੱਲ ਕਰਕੇ ਅਸੀਂ ਚਾਹੁੰਦੇ ਹਾਂ ਸਾਡੇ ਕਿਸਾਨਾਂ ਦਾ ਪੱਕਾ ਹੱਲ ਹੋਵੇ। ਕਿਉਂ ਨਹੀਂ ਇਸ ਨੂੰ ਨਹਿਰੀ ਰੂਪ ਕੀਤਾ ਜਾਂਦਾ? ਨਹਿਰੀ ਰੂਪ ਕਰਕੇ ਸਾਡੇ ਮਾਲਵੇ ਦੇ ਵਿੱਚ ਪਾਣੀ ਖਤਮ ਹੋ ਰਿਹਾ ਹੈ, ਮਾਲਵਾ ਨਹਿਰ ਕੱਢੀਆਂ ਜਾਣ। ਦੁਆਬੇ ਦੇ ਵਿੱਚ ਪਾਣੀ ਹੋ ਰਿਹਾ, ਉੱਥੇ ਪਾਣੀ ਦਿੱਤਾ ਜਾਵੇ। ਮਾਝੇ ਦੇ ਵਿੱਚ ਖਤਮ ਹੋ ਰਿਹਾ ਪਾਣੀ ਆ, ਉੱਥੇ ਦਿੱਤਾ ਜਾਵੇ। ਸੋ ਮੇਰੀਆਂ ਬੇਨਤੀਆਂ ਸਾਰੇ ਪੰਜਾਬ ਵਾਸੀਆਂ ਨੂੰ, ਅਸੀਂ ਲੜਾਈ ਜਿਹੜੀ 2023 ਤੋਂ ਸ਼ੁਰੂ ਕੀਤੀ ਸੀ, ਕਿਉਂਕਿ ਸਾਡਾ ਕਿਸੇ ਨੇ ਨਾਂ ਨਹੀਂ ਲਿਆ ਅੱਜ ਤੱਕ। ਤੁਸੀਂ ਜਿਹੜੀਆਂ ਗੱਲਾਂ ਸੁਣੀਆਂ ਨੇ, ਇਹ ਕਿਸੇ ਵੀ ਜਥੇਬੰਦੀ ਨੇ ਨਹੀਂ ਕੀਤੀਆਂ। ਮੇਰੇ ਕੋਲੇ ਮੰਨ ਕੇ ਗਏ, ਮੇਰੇ ਕੋਲੇ ਵੱਡੇ ਲੀਡਰ ਆਏ ਵੀ ਅਸੀਂ ਇਹ ਗੱਲ ਨਹੀਂ ਕਰ ਸਕੇ। ਪਰ ਹੁਣ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਸਾਰੀਆਂ ਜਥੇਬੰਦੀਆਂ ਨੂੰ ਔਰ ਸਾਰੇ ਸਮਾਜ ਸੇਵੀ ਔਰ ਜਿੰਨੀਆਂ ਵੀ ਐਨਓਜੀਆਂ, ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡਾ ਸਾਥ ਦਿੱਤਾ ਜਾਵੇ। ਅਸੀਂ ਕਾਲ ਕਰਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸੰਘਰਸ਼ ਵਿੱਢਣ ਜਾ ਰਹੇ ਹਾਂ। ਸੋ ਤੁਹਾਨੂੰ ਸਾਡਾ ਸਾਥ ਦੇਣ ਦੀ ਜ਼ਰੂਰਤ ਹੈ। ਅਸੀਂ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ।
ਦੇਖੋ, ਇੱਕ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਪ੍ਰਧਾਨ ਸਾਹਿਬ ਨੇ ਗੱਲ ਕਹੀ ਆ, ਬੜੀ ਇੰਪੋਰਟੈਂਟ ਗੱਲ ਹੈ, ਸਾਰੇ ਹੀ ਪੰਜਾਬ ਵਾਸੀਆਂ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਜੇ ਸੜਕਾਂ ਰੋਡ ਨੇਗੇ, ਉਹਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ ਤੇ ਬਕਾਇਦਾ ਕਿਸਾਨਾਂ ਨੂੰ ਪੈਸੇ ਮਿਲਦੇ ਨੇਗੇ। ਇਹ ਜਿਹੜੀ ਕਿ ਜਿਹੜੇ ਦਰਿਆ ਚੱਲਦੇ ਨੇਗੇ, ਦਰਿਆ ਦੀ ਕੋਈ ਜ਼ਮੀਨ ਐਕਵਾਇਰ ਨਹੀਂ ਕੀਤੀ ਹੋਈ, ਮਨ ਮਰਜ਼ੀ ਨਾਲ ਜਦੋਂ ਕਿ ਉੱਥੋਂ ਡੈਮ ਤੋਂ ਪਾਣੀ ਛੱਡ ਦਿੰਦੇ ਨੇਗੇ, ਇਹ ਡੋਬਣ ਦੇ ਲਈ, ਇਹ ਸਾਰਾ ਕੁਝ ਡੋਬਣ ਦੇ ਲਈ। ਇਹ ਜੇਕਰ ਉਹਨਾਂ ਲਈ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਆ, ਤਾਂ ਇਹਨਾਂ ਲਈ ਜ਼ਮੀਨ ਐਕਵਾਇਰ ਕਰਕੇ ਡੂੰਘੇ ਜਿਹੜੇ ਦਰਿਆ ਬਣਾ ਕੇ ਪਾਣੀ ਕਿਉਂ ਨਹੀਂ ਅੱਗੇ ਨੂੰ ਕੱਢਿਆ ਜਾ ਸਕਦਾ, ਜਾਂ ਅੱਗੇ ਕਿਉਂ ਨਹੀਂ ਪਾਣੀ ਸਿੰਚਾਈ ਲਈ ਕੱਢਿਆ ਜਾ ਸਕਦਾ? ਜਿਹੜੀਆਂ ਨਹਿਰਾਂ ਦੀ ਗੱਲ ਕਰਦੇ ਆ, ਜਿਵੇਂ ਕਿ ਸਾਡੇ ਮੁੱਖ ਮੰਤਰੀ ਨੇ ਗੱਲ ਕਰੀ ਸੀਗੀ ਕਿ ਮਾਲਵਾ ਨਹਿਰ ਬਣਾਉਣੀ ਆ ਇੱਕ ਇੱਧਰ ਨੂੰ, ਇੱਕ ਨੇ ਮਾਝਾ ਨਹਿਰ ਵੀ ਬਣਾਈ ਜਾਵੇ, ਕਿਉਂਕਿ ਜਿਹੜਾ ਮਾਝੇ ਦਾ ਏਰੀਆ ਜਿਹੜਾ ਕਿ ਇਹ ਡੁੱਬਣ ਲਈ ਰੱਖਿਆ ਗਿਆ, ਇਹਨਾਂ ਨੂੰ ਜਿਹੜਾ ਪਾਣੀ, ਦਰਿਆਈ ਪਾਣੀ ਨਹੀਂ ਮਿਲਦਾ, ਨਹਿਰੀ ਪਾਣੀ ਇਹਨਾਂ ਨੂੰ ਨਹੀਂ ਮਿਲਦਾ। ਇਸ ਕਰਕੇ ਇਹਨਾਂ ਦੀ ਬੇਨਤੀ ਜਿਹੜੀ ਇਹ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੋਕ ਇਸ ਕਰਕੇ ਵੱਡੇ ਤਰੀਕੇ ਨਾਲ, ਮੈਂ ਮੀਡੀਆ ਦੇ ਵਿੱਚ ਵੀ ਪਹਿਲਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਸੁਣੀਆਂ ਨੇਗੀਆਂ ਵੀ ਇਹ ਲੋਕ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੀਆਂ ਫਸਲਾਂ ਬੀਜੀ ਖੜ੍ਹੇ ਨੇਗੇ। ਦਰਿਆਵਾਂ ਦੇ ਵਿੱਚ ਫਸਲਾਂ ਨਹੀਂ ਬੀਜੀਆਂ ਹੋਈਆਂ ਭਰਾਵੋ, ਇਹਨਾਂ ਦੀ ਜ਼ਮੀਨ ਜਿਹੜੀ ਮਾਲਕੀਅਤ ਆ। ਇਸ ਕਰਕੇ ਕੱਲ੍ਹ ਇਹਨਾਂ ਦੇ ਜਿਹੜੇ ਕਿ ਸਰਕਾਰ ਨੇ ਵੱਡਾ ਡਰਾਮਾ ਕੀਤਾ ਹੈ। ਪਹਿਲਾਂ ਤਾਂ ਸਰਕਾਰ ਜਾਗੀ ਨਹੀਂ, ਸਾਡਾ ਮੁੱਖ ਮੰਤਰੀ ਇਸ ਸਮੇਂ ਹਸਪਤਾਲ ਦੇ ਵਿੱਚ ਪਿਆ, ਡਰਾਮੇ ਕਰੀ ਜਾਂਦਾ। ਤੇ ਮਨੀਸ਼ ਸਿਸੋਦੀਆ ਨੇ ਪ੍ਰੈਸ ਕਾਨਫਰੰਸ ਕਰਕੇ ਕੀ ਕਿਹਾ ਵੀ ਜਿਹਦਾ ਖੇਤ ਉਹਦੀ ਰੇਤ। ਲੈ, ਹੁਣ ਤੁਸੀਂ ਕਹਿਣ ਤੇ ਗੱਲਾਂ ਆ ਗਏ। ਹੁਣ ਡੋਬ ਕੇ ਲੰਮੇ ਸਮੇਂ ਤੋਂ ਡੁੱਬਦੇ ਲੋਕ ਆ ਰਹੇ ਨੇ, ਹੁਣ ਤਾਂ ਵੈਸੇ ਹੀ ਨਹੀਂ ਤੁਹਾਨੂੰ ਉਹਨਾਂ ਨੇ ਖੇਤਾਂ ਦੇ ਵਿੱਚ ਵੜਨ ਦੇਣਾ।
ਇਸ ਕਰਕੇ ਇਹ ਲੋਕ ਚਾਹੁੰਦੇ ਨੇ ਕਿ ਸਾਡਾ ਪੱਕਾ ਹੱਲ ਕੀਤਾ ਜਾਵੇ, ਇਹ ਜਿਹੜਾ ਪਾਣੀ ਕਿਸੇ ਨੂੰ ਜਿਹੜਾ ਰੋਕਿਆ ਨਹੀਂ ਰੁਕਦਾ ਤੇ ਡੈਮਾਂ ਦੇ ਵੀ ਜਿਹੜੀ ਪ੍ਰਬੰਧ ਦੀ ਗੱਲ ਕੀਤੀ ਜਾਊ। ਇਹਨਾਂ ਦੀ ਮੰਗ ਇਸ ਦੇ ਵਿੱਚ ਇਹ ਵੀ ਹੋਊਗੀ, ਮੈਂ ਜਥੇਬੰਦੀ ਨੂੰ ਇਹ ਬੇਨਤੀ ਵੀ ਕਰੂੰਗਾ ਕਿ ਪੰਜਾਬ ਦਾ ਜਿਹੜਾ ਡੈਮਾਂ ਦਾ ਪ੍ਰਬੰਧ ਹੈ, ਉਹਦੀ ਵੀ ਜਿਹੜੀ ਕਿ ਜਿਹੜਾ ਇਹ ਇਕੱਠ ਕੀਤਾ ਜਾ ਰਿਹਾ, ਉਹਦੇ ਵਿੱਚ ਵੀ ਮੁੱਖ ਜਿਹੜੀ ਮੰਗ ਹੋਵੇ, ਸਾਡੇ ਪੰਜਾਬ ਦੇ ਪਾਣੀਆਂ ਦੀ ਰਿਪੇਰੀਅਨ ਲਾਅ ਦੀ ਵੀ ਗੱਲ ਹੋਵੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਵੱਡਾ ਇਕੱਠ ਹਰੀਕੇ ਪੱਤਣ ਦੇ ਉੱਪਰ ਕਰਨ ਲਈ ਜਾ ਰਹੇ ਨੇਗੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੂੰ, ਸਾਰੇ ਹੀ ਜਿਹੜੇ ਮੀਡੀਆ ਚੈਨਲਾਂ ਨੂੰ ਮੈਂ ਬੇਨਤੀ ਕਰਦਾ, ਭਰਾਵੋ, ਜੇ ਤੁਸੀਂ ਕਹੋਗੇ ਵੀ ਅਸੀਂ ਆਟਾ ਦੇ ਕੇ ਜਾਂ ਹੋਰ ਚੀਜ਼ਾਂ ਦੇ ਕੇ ਨਾ ਚਾਰ ਦਿਨ ਅਸੀਂ ਘਰ ਚਲਾ ਦਾਂਗੇ, ਉਹ ਭਰਾਵੋ ਐਂ ਘਰ ਚਲਾਉਣ ਵਾਲੇ ਨਹੀਂ ਹੈਗੇ। ਇਸ ਕਰਕੇ ਇਹ ਲੋਕ, ਇਹ ਪੰਜਾਬ ਦੇ ਲੋਕ ਨੇ, ਆਪਣੇ ਭਰਾ ਨੇਗੇ। ਪੰਜਾਬ ਕੋਈ ਆਪਾਂ ਮਦਦ ਕਰਨ ਲਈ ਆਏ ਆ, ਬਹੁਤ ਬਹੁਤ ਧੰਨਵਾਦ ਕਰਦਾ, ਪਰ ਇਹਨਾਂ ਦਾ ਵੀ ਜੀ ਨਹੀਂ ਕਰਦਾ ਵੀ ਜਿਹੜਾ ਅਸੀਂ ਆਹ ਚੱਕੀ ਫਿਰਦੇ ਹਾਂ ਨਾ ਸਮਾਨ, ਪਰ ਥੋੜ੍ਹਾ ਧੰਨਵਾਦ ਕਰਦੇ ਹਾਂ, ਪਰ ਫਿਰ ਵੀ ਇਹ ਚਾਹੁੰਦੇ ਨੇ ਕਿ ਸਾਡਾ ਪੱਕਾ ਹੱਲ ਜਿਹੜਾ ਕੀਤਾ ਜਾਵੇ। ਮੀਡੀਆ ਨੂੰ ਮੈਂ ਬੇਨਤੀ ਕਰਦਾ, ਮੀਡੀਆ ਛੋਟੀਆਂ ਛੋਟੀਆਂ ਗੱਲਾਂ ਦਿਖਾਈ ਜਾਂਦਾ, ਜਿਹੜਾ ਮੁੱਦੇ ਦੀ ਗੱਲ ਆ ਮੀਡੀਆ ਨਹੀਂ ਕਰ ਰਿਹਾ। ਮੁੱਦੇ ਦੀ ਗੱਲ ਕੀ ਆ? ਮੁੱਦਾ ਕਿਸਾਨ ਚਾਹੁੰਦੇ ਕੀ ਨੇ, ਮਜ਼ਦੂਰ ਚਾਹੁੰਦੇ ਕੀ ਨੇਗੇ? ਮਜ਼ਦੂਰਾਂ ਦੇ ਘਰ ਢਹਿ ਜਾਂਦੇ ਨੇ, ਕਿਸਾਨਾਂ ਦੇ ਘਰ ਢਹਿ ਜਾਂਦੇ ਨੇ। ਇਹ ਇਹੀ ਚੀਜ਼ ਚਾਹੁੰਦੇ ਨੇ ਵੀ ਸਾਡਾ ਜਿਹੜਾ ਕਿ ਜੇ ਦਰਿਆ ਬਣਾਉਣੇ ਆ, ਜੇ ਤੁਸੀਂ ਇਹ ਨਹਿਰਾਂ ਕੱਢਣੀਆਂ ਨੇਗੀਆਂ, ਤਾਂ ਸਾਥੋਂ ਜ਼ਮੀਨ ਸਾਡਾ ਉਸ ਦਾ ਕੁਛ ਨਾ ਕੁਛ ਤਾਂ ਸਾਨੂੰ ਮਿਲਣਾ ਚਾਹੀਦਾ। ਜੇ ਸੜਕਾਂ ਨਾਲ ਪੈਸਾ ਮਿਲ ਜਾਂਦਾ, ਰੋਡਾਂ ਨਾਲ ਪੈਸਾ ਮਿਲਦਾ, ਸਾਨੂੰ ਉਹਦਾ ਪੈਸਾ ਕਿਉਂ ਨਹੀਂ ਮਿਲ ਰਿਹਾ? ਡੂੰਘੇ ਕਰਕੇ 260 ਕਰੋੜ ਰੁਪਏ ਦੀ ਪਰਸੋਂ ਗੱਲ ਆਈ ਆ। 260 ਕਰੋੜ ਰੁਪਇਆ ਸਰਕਾਰ ਦੇ ਸਾਰੇ ਨੁਮਾਇੰਦੇ ਹੀ ਖਾ ਗਏ, ਜਿਹੜਾ ਇਹਨਾਂ ਪ੍ਰਬੰਧਾਂ ਲਈ ਆਇਆ ਸੀਗਾ, ਬੰਨ੍ਹਾਂ ਲਈ ਆਇਆ ਸੀਗਾ।
ਮੈਂ ਦੱਸਣਾ ਚਾਹੁੰਦਾ ਸਰਕਾਰ ਨੂੰ ਵੀ ਜੇ ਸਰਕਾਰ ਪੱਕਾ ਕਰਨਾ ਚਾਹਵੇ ਤਾਂ 27,000 ਕਰੋੜ ਰੁਪਈਆ ਖਰਚਾ ਆਉਂਦਾ। ਸਾਰੇ ਦਰਿਆਵਾਂ 1400 ਕਿੰਨੇ ਕਿਲੋਮੀਟਰ ਬਣਦੇ ਸਾਰੇ ਦਰਿਆ, ਸਾਰੇ ਦਰਿਆ ਜੇ ਪੱਕਾ ਕਰਦੇ 27,000 ਕਰੋੜ ਰੁਪਈਆ ਖਰਚਾ ਆਏਗਾ ਤੇ ਸਾਡੀ ਜਿਹੜੀ ਜਾਨ ਸੌਖੀ ਹੋ ਜਾਏਗੀ, ਨਾਲੇ ਪੰਜਾਬ ਦੇ ਵਿੱਚ ਪਾਣੀ ਵਰਤਿਆ ਜਾਵੇਗਾ। ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਬਾਈ ਭਾਨੇ, ਇਹ ਜਿਹੜਾ ਕਿਸਾਨਾਂ ਨੂੰ ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਨਾਲ ਖੜਾਂਗੇ। ਜਿਹਦੀ ਰੇਤ ਪੈ ਗਈ, ਅਸੀਂ ਸਾਰਾ ਜਿੰਨਾ ਚਿਰ ਉਹ ਰੇਤ ਖਤਮ ਨਹੀਂ ਹੁੰਦੀ ਕਿਸਾਨ ਦੀ, ਓਨਾ ਚਿਰ ਹੀ ਚੁਕਾਵਾਂਗੇ, ਭਾਵੇਂ ਲੱਖ ਸਾਡੇ ਤੇ ਪਰਚੇ ਕਰ ਜਾਣ ਸਰਕਾਰ, ਅਸੀਂ ਕਿਸਾਨਾਂ ਦੇ ਨਾਲ ਖੜਾਂਗੇ ਔਰ ਰੇਤਾ ਚੁਕਾਵਾਂਗੇ।
ਬਿਲਕੁਲ, ਜਦੋਂ ਇਹ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕੀਤੀ, ਅੱਜ ਇਹ ਸਾਰੇ ਪੋਲੀਟੀਕਲ ਬੰਦੇ ਡਰਾਮੇ ਕਰੀ ਜਾਂਦੇ ਨੇ। ਪਹਿਲਾਂ ਜਿਨ੍ਹਾਂ ਦੀਆਂ ਸਰਕਾਰਾਂ ਲੰਘ ਗਈਆਂ ਨੇ, ਉਹਨਾਂ ਨੇ ਵੀ ਇਹ ਮੁੱਦੇ ਦੀ ਗੱਲ ਨਹੀਂ ਕਰੀ, ਹੁਣ ਸਾਰੇ ਹੀ ਇਹ ਗੱਲ ਕਰੀ ਜਾਂਦੇ ਨੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਾਂ ਜਥੇਬੰਦ ਹੋ ਕੇ ਜਿਹੜਾ ਆਪਾਂ ਇਹ ਮੁੱਦਾ ਚੱਕੀਏ, ਕਿਉਂਕਿ ਲੀਡਰਾਂ ਨੇ, ਇਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ। ਜਿਹੜੀ ਮੁੱਦੇ ਦੀ ਗੱਲ ਕਰਨ ਵਾਲੀ, ਅੱਜ ਉਸ ਮੁੱਦੇ ਦੀ ਗੱਲ ਲੀਡਰ ਨਹੀਂ ਕਰ ਰਹੇ, ਸਰਕਾਰਾਂ ਗੱਲ ਨਹੀਂ ਕਰ ਰਹੀਆਂ। ਅੱਜ ਪੰਜਾਬ ਦੇ ਲੀਡਰਾਂ ਨੂੰ ਆਹ ਮੁੱਦਾ ਚੱਕਣਾ ਚਾਹੀਦਾ ਕਿਸਾਨਾਂ ਦਾ। ਆਹ ਮੁੱਦਾ ਕੀ ਹੈ? ਸੈਂਟਰ ਗੌਰਮੈਂਟ ਨੂੰ, ਕੱਲ੍ਹ ਨੂੰ ਮੋਦੀ ਆ ਰਿਹਾ, ਮੋਦੀ ਨੂੰ ਆਹ ਸਵਾਲ ਕਰਨੇ ਚਾਹੀਦੇ ਨੇ ਵੀ ਜਿਹੜੇ ਆਹ ਕਿਸਾਨ ਨੇਗੇ, ਇਹ ਕਿਉਂ ਡੁੱਬ ਰਹੇ ਨੇਗੇ, ਕਿਉਂ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਨੇ? ਕਿਉਂਕਿ ਇਹ ਕੋਈ ਸਿਸਟਮ ਹੀ ਨਹੀਂ ਬਣਾਇਆ ਹੋਇਆ। ਤੁਸੀਂ ਬੰਨ੍ਹ ਸਿਰਫ ਜਿਹੜਾ ਇਹ ਹਰੀਕੇ ਪੱਤਣ ਵਾਲਾ ਬਣਾਇਆ, ਸਿਰਫ ਔਰ ਸਿਰਫ ਅੱਗੇ ਪਾਣੀ ਲੈ ਕੇ ਜਾਣ ਲਈ ਬਣਾਇਆ, ਪਰ ਅੱਗੇ ਜਿਹੜਾ ਇੱਧਰ ਸਾਰਾ ਇਹ ਡੋਬਣ ਲਈ ਬਣਾਇਆ ਹੋਇਆ ਬੰਨ੍ਹ। ਇਹ ਤੁਹਾਡੇ ਇਹ ਕੰਮਾਂ ਲਈ ਤੁਸੀਂ ਬੰਨ੍ਹ ਬਣਾਏ ਹੋਏ ਨੇਗੇ, ਹੋਰ ਕੋਈ ਤੁਹਾਡਾ ਜਿਹੜਾ ਕਿ ਰੋਡ ਮੈਪ ਨਹੀਂ ਬਣਾਇਆ ਹੋਇਆ।
ਤੇ ਇਹ ਸਾਰੇ ਨਗਰ ਨਿਵਾਸੀਆਂ ਦਾ ਇਹੀ ਗੱਲਬਾਤ ਆ। ਹੋਰ ਤੁਸੀਂ ਕੋਈ ਗੱਲਬਾਤ ਤੁਸੀਂ ਕਹਿਣਾ ਚਾਹੁੰਦੇ ਹੋ ਬਾਈ ਜੀ?
ਅਸੀਂ ਤੁਹਾਨੂੰ ਦੱਸ ਹੀ ਦਿੱਤਾ ਪ੍ਰਧਾਨ ਜੀ ਨੇ ਵੀ ਜਿਵੇਂ ਇਹ ਪਾਣੀ ਆ, ਹਾਂਜੀ। ਇਹ ਪਾਣੀ ਸਾਡੀ, ਅਸੀਂ ਇਹ ਦਰਿਆ ਦੀ ਜ਼ਮੀਨ ਨਹੀਂ ਮੱਲੀ ਹੋਈ, ਬਲਕਿ ਸਾਡੀ ਜ਼ਮੀਨ ਦਰਿਆ ਨੇ ਮੱਲੀ ਹੋਈ ਹੈ ਜੀ। ਸਾਡੇ ਪਿੰਡਾਂ ਦੇ ਪਿੰਡ ਰੋੜ੍ਹ ਕੇ ਦਰਿਆ ਨੇ ਤਬਾਹ ਕਰ ਦਿੱਤੇ ਆ ਜੀ। 1955 ਤੋਂ ਬਾਅਦ ਜਦੋਂ ਵੀ ਇਹਨਾਂ ਹੈੱਡ ਬਣਾ ਕੇ ਪਾਣੀ ਛੱਡਿਆ, ਇਹ ਕਹਿ ਦਿੰਦੇ ਆ ਹਰੀਕੇ ਹੈੱਡ ਤੋਂ ਜਦੋਂ ਪਾਣੀ ਛੱਡਦੇ ਆ, ਸਾਡਾ ਭੰਡੀ ਪ੍ਰਚਾਰ ਇਹ ਹੁੰਦਾ ਜੀ ਪਾਕਿਸਤਾਨ ਨੂੰ ਪਾਣੀ ਛੱਡਤਾ, ਫਿਰ ਅਸੀਂ ਪਾਕਿਸਤਾਨ ਦੇ ਵਿੱਚ ਆ ਗਏ, ਫਿਰ ਬਾਰਡਰ ਖੋਲ੍ਹ ਲੈਣ ਦਿਓ ਸਾਨੂੰ, ਅਸੀਂ ਪਾਕਿਸਤਾਨ 'ਚ ਜੁੜ ਜਾਈਏ। ਜਦੋਂ ਹਿੰਦੁਸਤਾਨ ਦਾ ਸਾਨੂੰ ਕੋਈ ਇਹਨਾਂ ਨੇ ਦਰਜਾ ਹੀ ਨਹੀਂ ਦਿੱਤਾ ਪੰਜਾਬ ਨੂੰ, ਫਿਰ ਅਸੀਂ ਪਾਕਿਸਤਾਨ ਨਾਲ ਰਲ ਜਾਈਏ। ਜਦੋਂ ਹਰੀਕੇ ਹੈੱਡ ਤੋਂ ਹੈੱਡ ਖੋਲ੍ਹਦੇ ਆ, ਕਹਿੰਦੇ ਪਾਕਿਸਤਾਨ ਨੂੰ ਸਾਨੂੰ, ਫਿਰ ਇਹਨਾਂ ਨੇ ਉਹ ਜਿਵੇਂ ਲੌਤੀ ਮਾਂ ਵਾਲਾ ਵਤੀਰਾ ਕਰ ਰਹੇ ਸਾਡੇ ਨਾਲ।
ਬਿਲਕੁਲ, ਇਸ ਕਰਕੇ ਇਕੱਲਾ ਕੁਦਰਤੀ ਆਫਤ ਕਹਿ ਕੇ ਸਾਰੇ ਲੀਡਰ ਪੱਲਾ ਨਾ ਝਾੜੋ, ਮੀਡੀਆ ਵਾਲੇ ਕੁਦਰਤੀ ਆਫਤ ਕਹਿ ਕੇ ਪੱਲਾ ਨਾ ਝਾੜੋ। ਅਸੀਂ 2023 ਦੇ ਵਿੱਚ ਵੀ ਮੈਂ ਇਹਨਾਂ ਭਰਾਵਾਂ ਦੇ ਨਾਲ ਕਿਤੇ ਕਿਸੇ ਦੇ ਭਰਾ ਦਾ ਕੁਛ ਸੀਗਾ, ਮੈਂ ਸਾਰੇ ਪਿੰਡਾਂ ਦੇ ਵਿੱਚ ਇੱਥੇ ਅਸੀਂ ਖੜ੍ਹੇ ਰਹੇ ਹਾਂ, ਜਿੰਨੇ ਕੁ ਜੋਗਰੇ ਸੀਗੇ, ਜਿੰਨੀ ਕੁ ਸਾਡੀ ਔਕਾਤ ਆ, ਅਸੀਂ ਇਹਨਾਂ ਨਾਲ ਖੜ੍ਹੇ ਰਹੇ ਹਾਂ। ਅੱਜ ਵੀ ਇਹਨਾਂ ਨਾਲ, ਭਰਾਵਾਂ ਨਾਲ ਖੜ੍ਹ ਰਹੇ ਹਾਂ। ਪਰ ਜੇ ਗੱਲ ਕਰਨੀ ਆ, ਮੁੱਦੇ ਦੀ ਗੱਲ ਕਰੋ, ਡਰਾਮੇ ਕਰਕੇ ਨਾ ਮੁੜੋ। ਕੱਲਾ ਬਸ ਆ ਗਏ ਜੀ, ਫੋਟੋਆਂ ਖਿਚਾ ਕੇ ਮੁੜ ਗਏ। ਅੱਜ ਇਹਨਾਂ ਭਰਾਵਾਂ ਦੇ ਨਾਲ ਖੜ੍ਹਨ ਦਾ ਸਮਾਂ, ਅਸੀਂ ਇਹਨਾਂ ਨਾਲ ਖੜ੍ਹੇ ਹਾਂ, ਕਿਸਾਨਾਂ ਮਜ਼ਦੂਰਾਂ ਨਾਲ ਡਟ ਕੇ ਖੜ੍ਹੀਏ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਸਾਰੇ ਜਣੇ ਹਿੱਸਾ ਬਣਿਓ। ਧੰਨਵਾਦ ਜੀ।